ਸਤਿ ਸ੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਬਰਤਾਨੀਆ ਦੇ ਵਿੱਚ ਲੇਬਰ ਪਾਰਟੀ ਦੀ ਸਰਕਾਰ ਬਣ ਗਈ, ਲੇਬਰ ਪਾਰਟੀ ਜਿੱਤੀ ਹੈ। ਇਸ ਦੀ ਜਿੱਤ ਨਾਲ ਪੰਜਾਬੀਆਂ ਦੀ ਬੱਲੇ ਬੱਲੇ ਹੋ ਗਈ। ਪੰਜਾਬੀਆਂ ਦੀ ਤੇ ਵਿਸ਼ੇਸ਼ ਤੌਰ ਤੇ ਸਿੱਖਾਂ ਦੀ ਸੱਚਮੁੱਚ ਹੀ ਚੜ੍ਹਤ ਨਜ਼ਰ ਆਈ ਹੈ ਜਦੋਂ ਕੱਲ੍ਹ ਰਿਜ਼ਲਟ ਆਏ। ਪੱਚੀ ਇੰਡੀਅਨ ਮੂਲ ਦੇ ਲੋਕ ਜਿੱਤੇ ਨੇ, ਪੱਚੀ, ਉਹਨਾਂ ਚੋਂ ਬਾਰਾਂ ਪੰਜਾਬੀ ਨੇ। ਬਾਰਾਂ ਪੰਜਾਬੀਆਂ ਦੇ ਵਿੱਚੋਂ ਚਾਰ ਤਾਂ ਦਸਤਾਰਧਾਰੀ ਜਿਹੜੇ ਸਿੱਖ ਨੇ, ਪੱਗਾਂ ਵਾਲੇ ਸਿੱਖ ਬੈਠਣਗੇ ਹਾਊਸ ਆਫ ਕਾਮਨਜ਼ ਦੇ ਵਿੱਚ, ਔਰ ਪੰਜ ਬੀਬੀਆਂ ਨੇ ਜਿਹੜੀਆਂ ਸਿੱਖ ਬੀਬੀਆਂ ਜਿੱਤੀਆਂ ਨੇ। ਤੋ ਇਹ ਜਿਹੜੀ ਜਿੱਤ ਹੈ ਸੱਚਮੁੱਚ ਹੀ ਮਾਣ ਵਾਲੀ, ਵੱਡੀ ਖੁਸ਼ੀ ਵਾਲੀ, ਵੱਡੇ ਸਵਾਲ ਵੀ ਪੈਦਾ ਕਰਦੀ ਹੈ। ਤੁਸੀਂ ਕੀ ਕਹੋਗੇ ਕਿ ਸਵਾਲ ਕਿਸ ਕਿਸਮ ਦੇ? ਸਵਾਲ ਇਹ ਪੈਦਾ ਕਰਦੀ ਹੈ ਇਹ ਜਿੱਤ ਕਿ ਅਸੀਂ ਕੈਨੇਡਾ ਦੇ ਵਿੱਚ, ਇੰਗਲੈਂਡ ਦੇ ਵਿੱਚ, ਨਿਊਜ਼ੀਲੈਂਡ ਦੇ ਵਿੱਚ, ਸਿੰਗਾਪੁਰ ਦੇ ਵਿੱਚ, ਹੋਰ ਦੇਸ਼ਾਂ 'ਚ ਸਾਡੀ ਜਿੱਤ ਹੋ ਰਹੀ ਹੈ, ਲੇਕਿਨ ਇੰਡੀਆ ਦੇ ਵਿੱਚ ਪੰਜਾਬ ਤੋਂ ਬਾਹਰ ਕੋਈ ਵੀ ਸਿੱਖ ਨਹੀਂ ਜਿੱਤਿਆ। ਆਹ ਹੁਣ ਲੋਕ ਸਭਾ ਦੀਆਂ ਚੋਣਾਂ ਹੋ ਕੇ ਹਟੀਆਂ ਨੇ ਤੇ ਇੰਨੀ ਗਿਣਤੀ ਹੋਣ ਦੇ ਬਾਵਜੂਦ ਉੱਥੇ ਕਿਉਂ ਨਹੀਂ ਜਿੱਤਦੇ, ਕੀ ਕਾਰਨ ਹੈ? ਇਹ ਵੀ ਆਪਣੇ ਆਪ ਵਿੱਚ ਇੱਕ ਵੱਡਾ ਸਵਾਲ ਹੈ। ਔਰ ਦੂਜੇ ਪਾਸੇ ਕੀ ਉਹ ਇਹ ਵੀ ਕਾਰਨ ਹੈ ਕਿ ਉਹ ਇੱਥੇ ਸਿਰਫ ਗੁਰਦੁਆਰਿਆਂ ਦੀ ਸਿਆਸਤ 'ਚ ਲੱਗੇ ਰਹਿੰਦੇ ਨੇ ਬਾਹਰਲੇ ਪੰਜਾਬੀ, ਜਾਂ ਉਹਨਾਂ ਦਾ ਜਿਹੜਾ ਹੈ ਇੰਟਰਸਟ ਕਿਉਂ ਨਹੀਂ ਬਣਦਾ ਕਿ ਹੋਰ ਪਾਰਟੀਆਂ 'ਚ ਜਾਣ, ਜਿਵੇਂ ਇੱਧਰ ਲੇਬਰ ਪਾਰਟੀ 'ਚ, ਕੰਜ਼ਰਵੇਟਿਵ ਦੇ ਵਿੱਚ, ਹੋਰ ਪਾਰਟੀਆਂ ਦੇ ਵਿੱਚ ਇਹ ਪ- ਜਿਹੜੇ ਪੰਜਾਬੀ ਖੜ੍ਹੇ ਵੀ ਹੁੰਦੇ ਨੇ। ਉੱਧਰ ਕੈਨੇਡਾ 'ਚ ਤਾਂ ਆਪਾਂ ਦੇਖਿਆ N D N D P ਦਾ ਤਾਂ ਜਿਹੜਾ ਅਹ, ਪ੍ਰਧਾਨ ਹੀ ਸਰਦਾਰ ਹੈ ਜਗਮੀਤ ਸਿੰਘ। ਤੋ ਇੱਥੇ ਕੀ ਪ੍ਰੋਬਲਮ ਹੈ, ਇਹ ਤੇ ਵੀ ਗੱਲ ਕਰਾਂਗੇ, ਲੇਕਿਨ ਉਸ ਤੋਂ ਪਹਿਲਾਂ ਅ, ਇੱਕ ਅਪੀਲ ਜਿਹੜੀ ਮੈਂ ਅਕਸਰ ਕਰਦਾ, ਪਿਆਰੇ ਦਰਸ਼ਕੋ, ਜਿਨ੍ਹਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਕਰ ਲਵੋ। ਤੇ ਦੇਖੋ, ਪਹਿਲਾਂ ਤਾਂ ਮੈਂ ਤੁਹਾਨੂੰ ਇੰਨੀ ਕੁ ਆਪਾਂ ਗੱਲ ਸ਼ੇਅਰ ਕਰ ਲਈਏ ਕਿ ਖੁਸ਼ੀ ਦੀ ਗੱਲ ਤਾਂ ਹੋਈ ਹੈ, ਲੇਕਿਨ ਕਿਉਂ ਹੋਈ ਹੈ? ਕਿਉਂਕਿ ਲੇਬਰ ਪਾਰਟੀ ਚੌਦਾਂ ਸਾਲ ਬਾਅਦ ਉੱਥੇ ਜਿੱਤੀ ਹੈ, ਲੇਬਰ ਪਾਰਟੀ ਦੀ ਸਰਕਾਰ ਬਣੀ ਹੈ ਉੱਥੇ ਬਰਤਾਨੀਆ ਵਿੱਚ। ਹੁਣ ਕੀਅਰ ਸਟਾਰਮਰ ਇਕਾਹਠ ਸਾਲਾ ਪ੍ਰਧਾਨ ਮੰਤਰੀ ਬਣ ਗਏ, ਅਠਵੰਜਵੇਂ ਪ੍ਰਧਾਨ ਮੰਤਰੀ ਹੋਣਗੇ। ਇਹ ਜਿਹੜੀ ਜਿੱਤ ਹੈ ਚੌਦਾਂ ਸਾਲ ਬਾਅਦ ਜਿੱਤ ਹੋਈ ਹੈ ਲੇਬਰ ਪਾਰਟੀ ਦੀ ਉੱਥੇ। ਤੇ ਵੈਸੇ ਛੇ ਸੌ ਪੰਜਾਹ ਸੀਟਾਂ ਨੇ, ਉਹਦੇ ਚੋਂ ਚਾਰ ਸੌ ਬਾਰਾਂ ਲੈ ਗਏ, ਮਤਲਬ ਜਿਹੜੇ ਚਾਰ ਸੌ ਪਾਰ, ਅਬ ਕੀ ਬਾਰ ਮੋਦੀ ਸਾਹਿਬ ਦਾ ਨਾਅਰਾ ਤਾਂ ਨਹੀਂ ਪੂਰਾ ਹੋ ਸਕਿਆ, ਉਹ ਤਾਂ ਨਹੀਂ ਮੈਜੋਰਟੀ ਲਿਜਾ ਸਕੇ। ਭਾਰਤ ਸਰਕਾਰ ਭਾਵੇਂ ਬਣਾ ਲਈ, ਮਤਲਬ ਨਿਤੀਸ਼ ਕੁਮਾਰ ਨਾਇਡੂ ਦੇ ਵਿਸਾਖੀਆਂ ਦੇ ਸਹਾਰੇ ਚੱਲ ਰਹੀ ਹੈ, ਪਰ ਉੱਥੇ ਚਾਰ ਸੌ ਤੋਂ ਪਾਰ ਹੋ ਗਿਆ ਕੰਮ। ਛੇ ਸੌ ਪੰਜਾਹ ਟੋਟਲ ਸੀਟਾਂ ਨੇ ਉੱਥੇ, ਜਿਵੇਂ ਇੰਡੀਆ 'ਚ ਪੰਜ ਸੌ ਤਰਤਾਲੀ ਨੇ, ਹਾਊਸ ਆਫ ਕਾਮਨ ਦੀਆਂ ਛੇ ਸੌ ਪੰਜਾਹ ਨੇ, ਉਹਨਾਂ ਚੋਂ ਚਾਰ ਸੌ ਬਾਰਾਂ ਲੈ ਗਈ ਲੇਬਰ ਪਾਰਟੀ।
ਬਹੁਤ ਵੱਡੀ ਜਿੱਤ, ਦੋ ਸੌ ਸਾਲਾਂ ਦੀ ਪਹਿਲੀ ਵੱਡੀ ਜਿੱਤ ਹੈ, ਹੁੰਜਾ ਫੇਰ ਜਿੱਤ ਹੈ ਲੇਬਰ ਪਾਰਟੀ ਦੀ। ਕੰਜ਼ਰਵੇਟਿਵਾਂ ਨੂੰ ਸਿਰਫ ਇੱਕ ਸੌ ਇੱਕੀ ਮਿਲੀਆਂ ਨੇ, ਲਿਬਰਲ ਡੈਮੋਕ੍ਰੈਟਿਕ ਜਿਹੜੇ ਨੇ ਉਹ ਇਕਹੱਤਰ ਲੈ ਕੇ ਗਏ ਨੇ, ਸਕਾਟਿਸ਼ ਨੈਸ਼ਨਲ ਪਾਰਟੀ ਸਿਰਫ ਨੌਂ ਲੈ ਕੇ ਗਈ ਹੈ, ਸਿਰਫ ਸੱਤ ਸੀਟਾਂ ਲਈਆਂ ਨੇ ਉਹਨਾਂ ਨੇ, ਯਾਨੀ ਕਿ ਲੇਬਰ ਪਾਰਟੀ ਨੂੰ ਦੋ ਸੌ ਗਿਆਰਾਂ ਸੀਟਾਂ ਦਾ ਫਾਇਦਾ ਹੋ ਗਿਆ ਔਰ ਲਿਬਰਲ ਡੈਮੋਕ੍ਰੈਟਿਕ ਨੂੰ ਤਰੇਹਠ ਸੀਟਾਂ ਦਾ ਫਾਇਦਾ ਹੋਇਆ, ਕੰਜ਼ਰਵੇਟਿਵ ਨੂੰ ਦੋ ਸੌ ਪੰਜਾਹ ਸੀਟਾਂ ਦਾ ਨੁਕਸਾਨ ਹੋਇਆ। ਇਸ ਤਰ੍ਹਾਂ ਦੇ ਹਾਲਾਤ ਨੇ ਉੱਥੇ। ਲੇਕਿਨ ਆਪਾਂ ਤਾਂ ਗੱਲ ਕਰ ਰਹੇ ਸੀ ਪੰਜਾਬੀਆਂ ਦੀ। ਪੰਜਾਬੀਆਂ ਦੀ ਬੱਲੇ ਬੱਲੇ ਕਿਵੇਂ ਹੋਈ, ਪੰਜਾਬੀਆਂ ਦੀ ਜਾਂ ਸਿੱਖਾਂ ਦੀ ਚੜ੍ਹਤ ਕਿਵੇਂ ਨਜ਼ਰ ਆਉਂਦੀ ਹੈ? ਉਹ ਇਸ ਕਰਕੇ ਨਜ਼ਰ ਆਉਂਦੀ ਹੈ ਕਿ ਪੱਚੀ ਜਿੱਤੇ ਨੇ ਇੰਡੀਅਨ, ਜਿਹਦੇ ਚੋਂ ਰਿਸ਼ੀ ਸੁਨਕ ਵੀ ਹੈ, ਜਿਹਦੇ ਚ ਪ੍ਰੀਤੀ ਪਟੇਲ ਵੀ ਹੈ, ਉਹ ਜਿਹੜੇ ਨੇ ਉਹ ਤੇਰਾਂ ਨੇ ਬਾਕੀ ਸਾਰੇ। ਲੇਕਿਨ ਜਿਨ੍ਹਾਂ ਦੀ ਆਬਾਦੀ ਅੱਠ ਲੱਖ ਹੈ, ਉਹਨਾਂ ਚੋਂ ਬਾਰਾਂ ਪੰਜਾਬੀ ਨੇ, ਚਾਰ ਤਾਂ ਸਰਦਾਰ ਨੇ ਦਸਤਾਰਧਾਰੀ, ਪੰਜ ਸਿੱਖ ਬੀਬੀਆਂ ਨੇ, ਇਸ ਤਰ੍ਹਾਂ ਨੇ, ਬਾਕੀ ਹੋਰ ਯਾਨੀ ਬਾਰਾਂ ਪੰਜਾਬੀ ਨੇ। ਮੈਂ ਤੁਹਾਨੂੰ ਨੌ ਦੱਸ ਦੇਣਾ, ਉੱਥੋਂ ਤੁਹਾਨੂੰ ਅੰਦਾਜ਼ਾ ਹੋ ਜਾਊਗਾ। ਥੋੜ੍ਹੀ ਡਿਟੇਲ ਵੀ ਦੱਸ ਦਾਂਗੇ ਅੱਗੇ ਜਾ ਕੇ। ਜਿਵੇਂ ਸੀਮਾ ਮਲਹੋਤਰਾ, ਤਰਨ ਤਨਮਨਜੀਤ ਸਿੰਘ ਢੇਸੀ, ਪ੍ਰੀਤ ਕੌਰ ਗਿੱਲ, ਗੁਰਿੰਦਰ ਸਿੰਘ ਜੋਸ਼ਨ, ਜਸਵੀਰ ਸਿੰਘ ਅਠਵਾਲ, ਸਤਬੀਰ ਕੌਰ, ਹਰਪ੍ਰੀਤ ਕੌਰ ਉੱਪਲ, ਬਰਿੰਦਰ ਸਿੰਘ ਜਸ, ਜੀਵਨ ਸਿੰਘ ਸੰਧਰ, ਸੋਨੀਆ ਕੁਮਾਰ, ਕੀਰਤ ਆਹਲੂਵਾਲੀਆ, ਇਹ ਸਾਰੇ ਜਿੱਤੇ ਨੇ। ਮਤਲਬ ਜੇ ਇਹਨਾਂ ਨੂੰ ਦੇਖੀਏ, ਇਹਨਾਂ ਨੇ ਅਲੱਗ-ਅਲੱਗ, ਇਹ ਨਹੀਂ ਹੈ ਕਿ ਕੋਈ ਪੰਜਾਬੀਆਂ ਦਾ ਏਰੀਆ ਜੀ ਇੱਥੇ ਜਿੱਤ ਗਏ, ਸਰੀ ਤੋਂ ਜਿੱਤ ਗਏ ਜੀ, ਜਿਵੇਂ ਕੈਨੇਡਾ 'ਚ ਹੁੰਦਾ ਜਾਂ ਜੀ ਇਹ ਤਾਂ ਬਰੈਂਪਟਨ ਹੈ, ਨਹੀਂ, ਇਸ ਤਰ੍ਹਾਂ ਨਹੀਂ ਹੈ। ਇੱਥੇ ਉਹ ਅੰਗਰੇਜ਼ਾਂ ਨੇ, ਗੋਰਿਆਂ ਨੇ ਵੀ ਵੋਟਾਂ ਪਾਈਆਂ ਨੇ ਇਹਨਾਂ ਨੂੰ, ਕਿਉਂਕਿ ਜਿਹੜੇ ਜਿਹੜੇ ਹਲਕਿਆਂ ਤੋਂ ਜਿੱਤੇ ਨੇ ਉੱਥੇ ਇਹ ਨਹੀਂ ਕਿ ਪੰਜਾਬੀਆਂ ਦੇ ਗੜ੍ਹ ਨੇ ਸਾਰੇ, ਮਤਲਬ ਥੋੜ੍ਹੀ ਬਹੁਤੀ ਵੋਟ ਤਾਂ ਚਲੋ ਹੋਏਗੀ, ਲੇਕਿਨ ਉੱਥੇ ਇਹ ਨਹੀਂ ਜਿਵੇਂ ਆਪਾਂ ਹੋਰ ਦੇਸ਼ਾਂ 'ਚ ਜਾਂ ਇਵਨ ਇੱਥੇ ਵੀ ਦੇਖ ਲੈਂਦੇ ਹਾਂ ਕਿ ਜੀ ਇੱਥੇ ਮਲੇਰਕੋਟਲਾ ਮੁਸਲਮਾਨਾਂ ਦੀ ਗਿਣਤੀ ਜ਼ਿਆਦਾ ਤਾਂ ਮੁਸਲਮਾਨ ਹੀ ਜਿੱਤੂ, ਇਸ ਤਰ੍ਹਾਂ ਦੀ ਗੱਲ ਨਹੀਂ ਹੈ। ਹੁਣ ਦੇਖੋ, ਸਲੇਹ ਤੋਂ ਤੀਜੀ ਵਾਰ ਜਿੱਤਿਆ ਹੈ ਤਨਮਨਜੀਤ ਸਿੰਘ ਢੇਸੀ। ਤੁਹਾਨੂੰ ਲੱਗਦਾ ਕਿ ਇਕੱਲਾ ਉਹ ਪੰਜਾਬੀ ਦੇ ਵੋਟਾਂ ਜਿੱਤਿਆ? ਨਹੀਂ, ਸਭ ਨੇ ਪਾਈਆਂ ਨੇ। ਤਾਂ ਬਰਮਿੰਘਮ ਤੋਂ ਪ੍ਰੀਤ ਕੌਰ ਗਿੱਲ ਜਿੱਤੀ ਹੈ, ਇਹ ਵੀ ਤੀ- ਤਿੰਨ ਵਾਰ ਜਿੱਤੀ ਸਾਂਸਦ ਹੈ, ਤੀਜੀ ਵਾਰ ਇਹ ਜਿੱਤੀ ਹੈ। ਹੇਸਟੋਨ ਤੋਂ ਲੇਬਰ ਪਾਰਟੀ ਦੀ ਸੀਮਾ ਮਲਹੋਤਰਾ ਜਿੱਤੀ ਹੈ ਤੇ ਸਾਊਥ ਵੈਸਟ ਹਾਰਟਫੋਰਡਸ਼ਾਇਰ ਹੈ, ਉੱਥੋਂ ਕੰਜ਼ਰਵੇਟਿਵ ਜਿੱਤੇ, ਜਿੱਤਿਆ ਤਾਂ ਪੰਜਾਬੀ ਹੈ, ਗਗਨ ਗਗਨ ਮਲੋ- ਮਹਿੰਦਰਾ। ਤੇ ਸ- ਸਮਥ ਵਿਕ ਹੈ ਇੱਕ ਜੋ ਉੱਥੋਂ ਦਾ ਹਲਕਾ, ਉੱਥੋਂ ਗੁਰਿੰਦਰ ਸਿੰਘ ਜੋਸ਼ਨ ਲੇਬਰ ਪਾਰਟੀ ਦਾ ਜਿੱਤਿਆ। ਡੁਡਲੇ ਤੋਂ ਸੋਨੀਆ ਕੁਮਾਰ ਜਿੱਤੇ।
ਇਲਫੋਰਡ ਤੋਂ ਜਸ ਅਠਵਾਲ, ਸਾਊਥ ਬਰੈਂਪਟਨ ਤੋਂ ਸਤਵੀਰ ਕੌਰ, ਹਡਰਸਫੀਲਡ ਹਰਪ੍ਰੀਤ ਕੌਰ ਉੱਪਲ, ਵੁਲਵਰਹੈਂਪਟਨ ਵੈਸਟ ਤੋਂ ਵਰਿੰਦਰ ਜਸ਼। ਮਤਲਬ ਜੇ ਆਪਾਂ ਕੱਲਾ ਕੱਲਾ ਦੇਖੀਏ, ਉਹ ਮੈਂ ਇਹਦੇ ਨਾਲ ਇਹ ਗੱਲ ਕਹਿ ਕੇ ਸਿੱਧੇ ਇਹ ਕਰਨੇ ਚਾਹੁੰਦਾ ਕਿ ਇਹਨਾਂ ਨੇ ਗੋਰਿਆਂ ਨੇ ਵੀ ਇਹਨਾਂ ਨੂੰ ਵੋਟਾਂ ਪਾਈਆਂ ਨੇ। ਤੁਸੀਂ ਕਹੋ ਜੀ ਮਾਣ ਵਾਲੀ ਗੱਲ, ਬਿਲਕੁਲ ਇਸ ਕਰਕੇ ਹੈ। ਦੇਖੋ, ਅੰਗਰੇਜ਼ ਇੱਕ ਕਿਸ਼ਤੀ ਤੇ ਚੜ੍ਹ ਕੇ ਆਏ ਸੀ ਵਪਾਰ ਕਰਨ, ਦੋ ਸੌ ਸਾਲ ਰਾਜ ਕਰਕੇ, ਸੌ ਸਾਲ ਪੰਜਾਬ ਤੇ, ਦੋ ਸੌ ਸਾਲ ਇੰਡੀਆ ਤੇ। ਜਿਹੜਾ ਪੰਜਾਬ ਤੇ ਰਾਜ ਕੀਤਾ ਉਹ ਵੀ ਪੰਜਾਬੀਆਂ ਨੇ ਆਪ ਦਿੱਤਾ, ਇਹਨਾਂ ਦੀ ਗੱਦਾਰੀ ਨੇ ਦਿੱਤਾ। ਇੱਕ ਸਰਕਾਰ ਬਾਝੋਂ ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਨੇ। ਖਾਲਸੇ ਨੇ ਤੇਗਾਂ ਤਾਂ ਬਹੁਤ ਵਧੀਆ ਮਾਰੀਆਂ ਸੀ ਤੇ ਉਹ ਚਲੋ ਜੋ ਹੁਣ ਹਿਸਟਰੀ 'ਚ ਕਰ ਕੀ ਸਕਦੇ ਆ, ਇਤਿਹਾਸ ਹੈ, ਪੜ੍ਹ ਕੇ ਦੁੱਖ ਬੜਾ ਹੁੰਦਾ। ਲੇਕਿਨ ਉਹ ਤੋਂ ਬਾਅਦ ਜਿਵੇਂ ਦੁੱਖ ਹੁੰਦਾ, ਹੁਣ ਜਦੋਂ ਇਹ ਪੰਜਾਬੀ ਜਿਨ੍ਹਾਂ ਨੇ ਸੌ ਸਾਲ ਰਾਜ ਕੀਤਾ, ਧੋਖਾ ਕੀਤਾ, ਬਲ ਛਲ ਸਭ ਕੁਝ ਵਰਤਿਆ, ਮਹਾਰਾਜਾ ਵੀ ਲੈ ਗਏ, ਕੋਹੇਨੂਰ ਹੀਰਾ ਵੀ ਲੈ ਗਏ, ਦੋਨੇ ਹੀਰੇ ਉੱਥੇ ਲੈ ਗਏ ਸੀ, ਤੇ ਉਹ ਅੰਗਰੇਜ਼ ਉਹਨਾਂ 'ਚ ਹੁਣ ਜਾ ਕੇ ਤੁਸੀਂ ਆਪਣੀ ਸਿਆਸੀ ਤੌਰ ਤੇ ਸ਼ਾਖ ਬਣਾਉਣੀ, ਸਿੱਕਾ ਜਮਾਉਣਾ, ਇਹ ਬਹੁਤ ਵੱਡੀ ਗੱਲ ਹੈ। ਤੁਸੀਂ ਦੇਖੋਗੇ ਆਉਣ ਵਾਲੇ ਟਾਈਮ 'ਚ ਹੁਣ ਤਿੰਨ ਤਿੰਨ ਵਾਰੀ ਜਿੱਤੇ ਨੇ ਤੇ ਪਹਿਲੇ ਮੰਤਰੀ ਮੰਡਲ ਚ ਲਾਉਣੀ ਤਾਂ ਕੋਈ ਗੱਲ ਨਹੀਂ, ਦੇਖਦੇ ਜਾਓ ਤੁਸੀਂ। ਇਹ ਸ਼ੈਡੋ 'ਚ ਰਿਹਾ ਜਦੋਂ ਸ਼ੈਡੋ ਕੈਬਨਿਟ ਦੇ ਵਿੱਚ ਤਨਮਨ ਸਿੰਘ ਢੇਸੀ, ਤੇ ਅੱਗੇ ਉਹਨਾਂ ਨੂੰ ਜਿਹੜਾ ਹੈ ਮਿਲ ਵੀ ਜਾਣੀ ਹੈ ਕੋਈ ਨਾ ਕੋਈ ਮਿਨਿਸਟਰੀ ਕਦੇ ਨਾ ਕਦੇ ਤਾਂ, ਲੇਕਿਨ ਐਮਪੀ ਹੋਣਾ ਵੀ ਵੱਡੀ ਗੱਲ ਹੈ ਉੱਥੇ ਜਿਹੜਾ ਹੈ ਗੋਰਿਆਂ ਤੇ। ਇਹ ਖੁਸ਼ੀ ਦੀ ਖਬਰ ਹੈ, ਇਹਨੂੰ ਇਸ ਤਰ੍ਹਾਂ ਸਮਝੋ। ਤੇ ਇਹ ਖੁਸ਼ੀ ਦੀ ਖਬਰ ਸਾਨੂੰ ਸੋਚਣ ਲਈ ਮਜਬੂਰ ਕਰਦੀ ਹੈ ਕਿ ਕਿਉਂ ਇੰਡੀਆ 'ਚ ਕਿਉਂ ਨਹੀਂ, ਇੱਥੇ ਕਿਉਂ ਨਹੀਂ, ਕੀ ਕਾਰਨ ਕੀ ਹੈ ਕਿ ਇੰਡੀਆ 'ਚ ਨਹੀਂ ਪੰਜਾਬ ਤੋਂ ਬਾਹਰ ਜ਼ਿਆਦਾ ਜਿਹੜੀ ਪਾਰਟੀਸਪੇਸ਼ਨ ਸਿੱਖਾਂ ਦੀ ਤੇ ਪੰਜਾਬੀਆਂ ਦੀ, ਇਹ ਸੋਚਣਾ ਪਏਗਾ, ਸੋਚਣਾ ਚਾਹੀਦਾ ਹੈ। ਮਤਲਬ ਮੈਨੂੰ ਕਦੇ ਕਦੇ ਲੱਗਦਾ ਕਿ ਦਿੱਲੀ ਹੋਇਆ ਜਿੱਥੇ ਸਿੱਖਾਂ ਦੀ ਕਾਫੀ ਗਿਣਤੀ ਹੈ, ਈਵਨ ਹਰਿਆਣਾ ਹੋਇਆ, ਫਿਰ ਕਲਕੱਤਾ, ਫਿਰ ਮੁੰਬਈ, ਜਿਹੜੇ ਵੱਡੇ ਸ਼ਹਿਰ ਨੇ, ਮੈਟਰੋਪੋਲੀਟਨ ਸਿਟੀਜ਼ ਨੇ, ਉੱਥੇ ਕਾਰਨ ਕਾਰਨ ਕੀ ਹੈ ਇਹ ਸਮਝਣ ਦੀ। ਕਿਤੇ ਲੱਗਦਾ ਹੈ ਕਿ ਇਹ ਸਿਆਸਤ ਜਿਹੜੀ ਹੈ ਪੰਜਾਬੀਆਂ ਦੀ, ਸਿੱਖਾਂ ਦੀ, ਉਹ ਗੁਰਦੁਆਰਾ ਸਿਆਸਤ ਬਣ ਕੇ ਰਹਿ ਗਈ। ਉਹ ਆਪਸ 'ਚ ਹੀ ਲੜ ਰਹੇ ਨੇ ਗੁਰਦੁਆਰਿਆਂ 'ਚ ਹੀ। ਇਹਨਾਂ ਨੂੰ ਜਿਹੜਾ ਹੈ ਉਹਨਾਂ ਨੇ ਕਿਸੇ ਨਾ ਕਿਸੇ ਤਰੀਕੇ, ਮੈਂ ਨਹੀਂ ਕਹਿੰਦਾ ਸਾਜ਼ਿਸ਼ ਹੈ, ਪਰ ਇਹਨਾਂ ਨੂੰ ਇਸ ਤਰ੍ਹਾਂ ਹੀ ਜੋੜਤਾ ਕਿ ਤੁਸੀਂ ਇੱਧਰ ਲੱਗੇ ਰਹੋ। ਨਹੀਂ ਤਾਂ ਸਾਰੀਆਂ ਪਾਰਟੀਆਂ ਨੇ ਉਹਨਾਂ 'ਚ ਬੈਠਣ, ਉਹਨਾਂ 'ਚ ਉੱਠਣ, ਉਹਨਾਂ 'ਚ ਸਿਆਸਤ ਕਰਨ ਤੇ ਜਿੱਤਣ ਹਾਰਨ, ਇਹ ਤਾਂ ਚੱਲਦਾ ਰਹਿੰਦਾ ਹੈ। ਵੈਸੇ ਆਉਂਦੇ ਨੇ ਕਦੇ ਕਦੇ। ਮੈਂ ਹੁਣ ਇੱਕ ਚੀਜ਼ ਜਿਵੇਂ ਖੜਾ ਕੀਤਾ ਕਲਕੱਤੇ ਤੋਂ ਐਸ ਐਸ ਆਹਲੂਵਾਲੀਆ ਨੇ, ਨਹੀਂ ਜਿੱਤਿਆ ਵੱਖਰੀ ਗੱਲ ਹੈ, ਪਹਿਲਾਂ ਰਿਹਾ ਐਮਪੀ ਪਰ ਉਹ ਰਾਜ ਸਭਾ ਦਾ ਰਿਹਾ, ਜਿੱਤਣ ਦੀ ਮੈਂ ਗੱਲ ਕਰਦਾ। ਉਹਦੇ 'ਚ ਪਾਰਟੀਸਪੇਸ਼ਨ ਜ਼ਿਆਦਾ ਹੋਣੀ ਚਾਹੀਦੀ ਹੈ, ਇਹ ਸੋਚਣ ਦੀ ਸਾਨੂੰ ਲੋੜ ਹੈ। ਵੈਸੇ ਬਰਤਾਨੀਆ ਦੀ ਇਸ ਜਿੱਤ ਨੇ ਸਿੱਖ ਆਇਡੈਂਟੀਟੀ ਨੂੰ ਇੱਕ ਨਵੀਂ ਦਿਸ਼ਾ ਦੇਣੀ ਹੈ, ਜਦੋਂ ਹੁਣ ਇੰਗਲੈਂਡ, ਜਿਹਨੇ ਅੱਧੀ ਦੁਨੀਆ ਤੇ ਰਾਜ ਕੀਤਾ ਸੀ, ਉਸ ਦੀ ਜਿਹੜੀ ਹੇਠਲੀ ਸਦਨ ਹੈ, ਜਿਹੜਾ ਉਹਦਾ ਹਾਊਸ ਆਫ ਕਾਮਨ ਚ ਜਦੋਂ ਬਾਰਾਂ ਪੰਜਾਬੀ ਬੈਠਣਗੇ, ਚਾਰ ਦਸਤਾਰਧਾਰੀ ਸਿੱਖ ਬੈਠਣਗੇ, ਫਿਰ ਹੌਲੀ ਹੌਲੀ ਲੋਕਾਂ ਨੂੰ ਦੱਸਣਾ ਨਹੀਂ ਪਿਆ ਕਰੂਗਾ ਕਿ ਬਈ ਇਹ ਸਿੱਖ ਹੁੰਦੇ ਨੇ, ਇਹ ਮੁਸਲਮਾਨਾਂ ਨੂੰ ਫਰਕ ਹੁੰਦਾ ਇਹਨਾਂ ਦਾ। ਜਿਵੇਂ ਅਮਰੀਕਾ 'ਚ ਜਦੋਂ ਨਸਲੀ ਵਿਤਕਰਾ ਹੁੰਦਾ ਨਾ, ਬਿਨ ਲਾਦਨ ਨਹੀਂ ਸਮਝ ਆ ਜਾਂਦਾ ਵੀ ਇਹ ਦਾੜ੍ਹੀ ਵਾਲੇ ਨੇ, ਪੱਗ ਵਾਲੇ ਨੇ। ਇਹ ਜਿਹੜੀ ਹੈ ਇਹ ਪਹਿਚਾਣ ਦੀ ਲੋੜ ਸੀ, ਉਹ ਹੁਣ ਹੋਰ ਵਧੀਆ ਤਰੀਕੇ ਨਾਲ ਪਹਿਚਾਣ ਬਣੇਗੀ। ਔਰ ਸੱਚਮੁੱਚ ਹੀ ਇਸ ਖੁਸ਼ੀ ਦੀ ਖਬਰ ਨੇ ਸਾਨੂੰ ਇੰਡੀਅਨ ਜਿਹੜੇ ਸਿੱਖ ਨੇ, ਇੰਡੀਅਨ ਪੰਜਾਬੀ ਨੇ, ਉਹਨਾਂ ਨੂੰ ਸੋਚਣ ਲਈ ਮਜਬੂਰ ਕੀਤਾ। ਇਸ ਵੀਡੀਓ 'ਚ ਇੰਨਾ ਹੀ। ਮਿਲਦੇ ਹਾਂ ਇੱਕ ਨਵੀਂ ਵੀਡੀਓ ਨਾਲ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।